ਪਾਸੇ ਜਦੋਂ ਫੋਲਡਿੰਗ ਹੁੰਦੀ ਲਿਖਦੇ ਸੀ, ਤੇ ਮੈਂ ਕਿਹਾ ਵੀਰ ਜੀ, ਕਿਉਂ ਨਾ ਮੈਂ ਤੁਹਾਡਾ ਇੱਕ ਆ ਬੈਠੇ ਹੋਇਆ, ਬਿਲਕੁਲ ਉੱਦਾਂ ਹੀ ਬਣਾਇਆ ਹੈ।
ਹੈ। ਹਾਂ, ਜਮਾ ਸੇਮ ਬਣਾਤੇ ਤੁਸੀਂ।
ਸੇਮ ਬਣਾ।
ਮੈਂ ਦਿਖਾਉਣਾ ਚਾਹੁੰਦਾ ਪਿੱਛੇ ਤਸਵੀਰਾਂ ਜ਼ਰੂਰ ਨਜ਼ਰ ਬਣਾਈ ਹੋਈ ਹੈ।
ਬਾਹਰੋਂ ਇਸ ਅੰਦੋਲਨ ਦੇ ਵਿੱਚ ਆਇਆ, ਉਹਦੀ ਰਾਤ ਦੀ ਡਿਊਟੀ ਹੁੰਦੀ ਹੈ ਕਿ ਰਾਤ ਦੀ ਸਿਕਿਉਰਿਟੀ ਚੱਲੇ ਆ। ਜੋ ਸਾਡੇ ਗੁਰੂ ਮਹਾਰਾਜ ਨੇ ਸਾਡੇ ਲਈ ਕੀਤਾ, ਉਹ ਹੁਣ ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਲਈ ਕਰਕੇ ਜਾਈਏ ਜਿਹੜੇ ਸਾਡੇ ਪਿੱਛੇ ਰਹਿ ਗਏ। ਸਾਡਾ ਆ ਉਨਾ ਹੀ ਮੀਡੀਆ ਵਾਲੇ ਦਾ ਆ।
ਸੰਘਰਸ਼ ਵਿੱਚ ਹਰ ਨਿੱਕੀ ਨਿੱਕੀ ਚੀਜ਼ ਦਾ ਯੋਗਦਾਨ ਰਿਹਾ ਹੈ, ਪਰ ਬਹੁਤ ਜਿਹੜੀਆਂ ਉਹ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ ਤਾਂ ਕਿ ਆਉਣ ਵਾਲੀਆਂ ਪੀੜ੍ਹੀ ਨੂੰ। ਪਹਿਲੇ ਦਿਨ ਅਸੀਂ ਆਏ ਸੀ ਤਾਂ ਉਦੋਂ ਸਟੇਜ ਐਸਾ ਨਹੀਂ ਸੀ, ਉਦੋਂ ਸੰਚਾਲਨ ਐਸਾ ਨਹੀਂ ਹੁੰਦੀ ਗਈ। ਇਸ trali ਤੋਂ ਸਾਰਾ ਸੰਘਰਸ਼ ਲੈ ਕੇ ਜਿਨ੍ਹਾਂ ਨੇ ਆਉਣਾ ਹੁੰਦਾ ਉੱਥੋਂ ਤੱਕ, ਔਰ ਦਾ ਰੂਪ ਬਦਲਿਆ ਫਿਰ, ਔਰ ਇਹਨਾਂ ਨੇ ਆਪਣਾ ਇਹ ਯੋਗਦਾਨ ਪਾਇਆ। ਤੁਸੀਂ ਦੇਖੋ ਤਸਵੀਰ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ। ਔਰ ਤੁਹਾਨੂੰ ਤਸਵੀਰ, ਔਰ ਇਹ tractor ਤੇ ਬੈਠਾ ਜਿਹੜਾ ਸ਼ਖਸ ਹੈ ਇਹ ਹੂਬਹੂ ਗੁਰਦੀਪ ਸਿੰਘ ਮਨਜੀਤ ਕੌਰ ਹੋਣਾ ਦੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿਵੇਂ ਤੁਹਾਡੇ ਧਿਆਨ
ਤੇ ਜਦੋਂ ਮੈਂ ਇੱਥੇ ਪੇਂਟਿੰਗਾਂ ਲਗਾਈਆਂ ਤੇ ਖਾਲੀ ਪਈ ਹੋਈ, ਕਿਉਂ ਨਾ ਇਹਦੇ ਇੱਕ ਛਾਪ ਛੋੜੀ ਜਾਏ ਕਿ ਦਿੱਲੀ ਨੂੰ ਤੁਸੀਂ ਕੂਚ ਹੋ ਰਹੇ ਸੀ। ਹੈਗਾ ਕਿ ਜਦੋਂ ਇਹ ਕੂਚ ਕਰੇ ਆ ਬੈਠੇ ਹੋਏ, ਬਿਲਕੁਲ ਉੱਦਾਂ ਹੀ ਬਣਾਇਆ ਹੈ।
ਇੱਥੇ ਹੈ, ਹਾਂ, ਜਮਾ ਸੇਮ ਬਣਾਤੇ ਤੁਸੀਂ।
ਸੇਮ ਬਣਾਤੇ ਹੈ।
ਤਾਂ ਅਸੀਂ ਦਰਸ਼ਕਾਂ ਨਾਲ ਹਾਂ
ਕੀ ਗਈ ਹੈ ਤੇ ਮੈਂ ਪਹਿਲਾਂ ਹੀ ਫਿਊਚਰ 'ਚ ਫਤਿਹ ਦਿਖਾਤੀ ਤੇ ਇੰਡੀਆ ਗੇਟ ਪਹਿਲਾਂ ਹੀ ਦਿਖਾਤਾ।
ਵੀ ਫਤਿਹ ਹੋ ਗਈ ਹੈ, ਕਮਾਲ ਦੀ।
ਫਤਿਹ ਹੋ ਗਈ ਹੈ। ਕਿ ਹਰ ਪੇਂਟਿੰਗ 'ਚ ਹੀ ਗੁਰਬਾਣੀ ਦਾ ਵਰਡ ਜ਼ਰੂਰ ਹੁੰਦਾ ਹੈ ਤੇ ਮੈਂ ਗੁਰਬਾਣੀ ਦਾ ਵਰਡ ਉੱਤੇ ਲਿਖਿਆ ਵੀ ਹੋਇਆ ਹੈ ਤੇ ਉਸ ਗੁਰਬਾਣੀ ਦੇ ਵਰਡ।
ਤੁਹਾਨੂੰ ਅੰਦਰ ਜਾ ਕੇ trali ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬੈਠਦੇ ਨੇ ਇੱਥੇ, ਗੱਲਬਾਤ ਕਰਦੇ ਆ, ਔਰ ਸਾਹਮਣੇ ਤੁਸੀਂ ਦੇਖੋ ਕਿ ਤੁਹਾਨੂੰ ਮੀਡੀਆ ਤੇ ਨਜ਼ਰ ਬਣਾਉਣ ਵਾਸਤੇ ਚੱਲਦਾ ਹੈ, ਸੰਚਾਲਨ ਇੱਥੋਂ ਹੁੰਦਾ ਹੈ। ਕੀ ਆਈਆਂ ਜੀ ਇੱਥੇ?
ਦੇਖੋ ਜੀ, ਜਦੋਂ ਪਹਿਲਾਂ ਅਸੀਂ ਆਏ ਸੀਗੇ, ਪਰ ਜਦੋਂ ਇੱਥੇ ਆਣ ਕੇ ਦੇਖਿਆ ਵੀ ਸਾਨੂੰ ਬਹੁਤ ਜ਼ਿਆਦੀਆਂ ਚੀਜ਼ਾਂ ਦੀ ਲੋੜ ਆ, ਪੂਰੀ ਚੱਲ ਰਹੀ ਆ।
ਮੈਂ ਦਿਖਾਉਣਾ ਚਾਹੁੰਦਾ ਪਿੱਛੇ ਤਸਵੀਰਾਂ ਜ਼ਰੂਰ ਦਿਖਾਈ। ਵਿਚਾਲੇ ਇੱਕ ਟੀਵੀ ਛੋਟਾ ਮਿੰਟਸ, ਤੁਹਾਨੂੰ ਐਗਜ਼ੌਸਟ ਫੈਨ ਨਜ਼ਰ ਆਉਂਦਾ ਹੈ। ਇੱਥੇ ਪੂਰਾ ਪ੍ਰਬੰਧ ਬਿਜਲੀ ਦਾ ਦਿੱਤਾ ਹੋਇਆ ਹੈ। ਜਾਂ ਇਹਨਾਂ ਦੇ ਸਾਥੀ ਨੇ ਗੁਰਦੀਪ ਭਾਜੀ ਦੇ, ਉਹ ਇੱਥੇ ਪ੍ਰਬੰਧ ਨੇ। ਇਹ ਪਹਿਲਾਂ ਹੀ ਆਇਆ ਸੀ ਕਿ ਹੌਲੀ ਹੌਲੀ ਜਿਵੇਂ ਜਿਵੇਂ ਲੋੜ ਮਹਿਸੂਸ ਹੁੰਦੀ ਗਈ?
ਨਹੀਂ, ਜਿੱਦਾਂ ਜਨ ਸੀਗੀ ਕਿਉਂਕਿ ਸਿਕਿਉਰਿਟੀ ਪੂਰੀ ਪਹਿਲਾਂ ਨਹੀਂ ਸੀ, ਪਹਿਲਾਂ ਵੈਸੇ ਛੱਤ ਪਈ ਸੀਗੀ, ਜੋ ਜੋ ਸਾਨੂੰ ਜ਼ਰੂਰੀ ਲੱਗਾ ਸਾਰਾ ਕੁਝ ਕੀਤਾ।
ਸੀਸੀਟੀਵੀ ਵੀ ਬਾਅਦ ਚ ਫਿਰ ਆਪਾਂ ਇੱਥੇ ਇੰਸਟਾਲ ਕਰਾਏ।
ਹਾਂਜੀ, ਇੱਥੇ ਆਣ ਕੇ ਕਰਾਇਆ ਸਾਰਾ ਕੁਝ। ਗਲਤ ਆਨਸਰ ਜਿਹੜਾ
ਤੇ ਇਹ ਟੀਵੀ ਵੈਸੇ ਇੰਜੋਇਮੈਂਟ ਜਾਂ ਫਿਰ ਇਹ ਵੀ ਕੋਈ ਨਜ਼ਰ ਰੱਖਦੇ ਹੋ?
ਇਹ ਭਾਜੀ ਜਿੱਦਾਂ ਨਿਊਜ਼ ਜਿਹੜਾ ਲੱਗਦਾ ਸੀਗਾ, ਉਸ ਕਰਕੇ ਸਾਨੂੰ ਟੀਵੀ ਦੇਖਣ ਵਾਸਤੇ, ਕਿਉਂਕਿ ਫੋਨ ਚੱਲਦੇ ਨਹੀਂ ਪ੍ਰੋਪਰ।
ਕੀ ਦਿੰਦੀ ਹੈ
ਇਹ ਬਿਲਕੁਲ ਜੀ, ਦੇਖੋ ਉਹ ਯੋਧਿਆਂ ਵੱਲ ਦੇਖ ਕੇ ਸਾਡੇ 'ਚ ਵੀ ਹੌਸਲੇ ਆਉਂਦੇ ਆ ਕਿ ਜੇ ਅਸੀਂ ਉਹਨਾਂ ਗੁਰੂਆਂ ਦੇ ਬੇਟੇ ਆ, ਉਹ ਸਾਡੇ ਪੰਜ ਪਿਆਰੇ ਸਾਰੇ ਸਾਡੇ ਵਾਸਤੇ ਗਏ ਆ, ਅਸੀਂ ਵੀ ਹੁਣ ਜਿਹੜੇ ਸਾਡੇ ਪਿੱਛੇ ਸਾਡੇ ਬੱਚੇ ਆ ਜਾਂ ਸਾਡਾ ਦੇਸ਼ ਆ, ਅਸੀਂ ਉਹਨਾਂ ਵਾਸਤੇ।
ਨਾਲ ਹੁੰਦੇ ਆ ਤਾਂ ਕਿਹੜੀਆਂ ਚੀਜ਼ਾਂ ਧਿਆਨ ਕਿੱਥੋਂ ਤੱਕ ਰੱਖਿਆ ਜਾ ਰਿਹਾ ਹੈ ਔਰ ਕੋਈ ਡਿਊਟੀਆਂ ਜਿਵੇਂ ਉਹ ਕਿਵੇਂ ਵੰਡਦੇ ਹੋ ਫਿਰ?
ਬਿਲਕੁਲ ਜੀ, ਇਹ ਆ ਮੇਰਾ ਬੰਦਾ ਆ ਜਿਹੜੀ ਸਟੇਜ ਦੀ ਪੂਰੀ ਜ਼ਿੰਮੇਵਾਰੀ, ਪ੍ਰੋਬਲਮ ਆਉਂਦੀ ਆ ਐਨੇ ਜਾ ਕੇ ਦੇਖਣਾ। ਇਹ ਸਾਡਾ ਵਲੰਟੀਅਰ ਜਿਹੜਾ ਸਿਕਿਉਰਿਟੀ ਦਾ ਦੇਖਦਾ ਕਿ ਸਟੇਜ ਦੇ ਬਾਹਰੋਂ ਇਸ ਅੰਦੋਲਨ ਦੇ ਵਿੱਚ ਆਇਆ।
ਆਪਸ 'ਚ ਗੱਲਬਾਤ ਕਿਵੇਂ ਹੁੰਦੀ ਹੈ, ਕਿਉਂਕਿ ਦੂਰ ਬੈਠੇ ਫੋਨ।
ਇਹ ਸਾਡੇ ਕੋਲ ਆ ਦਿਖਾ ਲਿਓ ਭਾਜੀ, ਹੁਣ ਉੱਥੇ ਲੱਗੇ ਰਹਿਣ ਦੇ ਹੁੰਦੇ ਗੁਰੂਆ।
ਉਹ ਵਾਕੀ ਟਾਕੀ, ਹਾਂਜੀ, ਕੱਲੇ
ਜਿਵੇਂ ਕਿ ਜਿਹਦਾ ਹੈਗਾ ਉਹਦਾ ਨਾਂ ਲਿਖਿਆ ਹੋਇਆ ਹੈ।
ਹਾਂਜੀ, ਜਿਹੜੇ ਜਿਹੜੇ ਵਲੰਟੀਅਰ ਨੂੰ ਦੇਣਾ ਉਹਦਾ ਨਾਂ ਹੁੰਦਾ ਵੀ ਉਹਨੂੰ ਜਦੋਂ ਅਸੀਂ ਡਿਊਟੀ ਤੇ ਉਹਨੂੰ ਪੁੱਛਣਾ ਆ ਵੀ ਤੁਸੀਂ
ਕੋਈ ਗਾਇਕ ਆ ਗਿਆ ਜਾਂ ਕੋਈ ਹੋਰ ਆ ਗਿਆ, ਤਾਂ ਫਿਰ ਜੇ ਵੇਟ ਕਰਨਾ ਤਾਂ ਇੱਥੇ ਮੇਰੇ ਖਿਆਲ ਤੁਹਾਡੇ ਕੋਲ ਆ
ਹਾਂਜੀ, ਉਹਨਾਂ ਕੁਝ ਸਾਡੇ ਕੋਲੋਂ ਉਹਨਾਂ ਨੇ ਪੁੱਛ ਕੇ ਜਾਣਾ।
ਕੌਣ ਕੌਣ ਆਇਆ ਹੁਣ ਤੱਕ?
ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਸਾਰੇ ਜਿੰਨੇ ਮਸ਼ਹੂਰ ਕਲਾਕਾਰ ਆ, ਫਿਲਮੀ ਐਕਟਰ, ਸਾਰੇ ਮੇਰੇ
ਇਤਿਹਾਸ 'ਚ ਜਦੋਂ ਲਿਖਤੀ ਇਤਿਹਾਸ ਹੁੰਦਾ ਸੀ ਤਾਂ ਚੀਜ਼ਾਂ ਦਰਜ ਨਹੀਂ ਹੁੰਦੀਆਂ ਸੀ ਸਾਰੀਆਂ। ਸਾਨੂੰ ਨਹੀਂ ਯਾਦ ਹੋਣਾ ਕਿ ਕਦੋਂ ਕਿਹੜੇ tractor ਨੇ ਜਾਂ ਕਿਹੜੀ trali ਨੇ ਕਿਹੜੇ ਸੰਘਰਸ਼ ਦੇ ਵਿੱਚ ਯੋਗਦਾਨ ਦਿਆ, ਕਿ ਕਿਵੇਂ ਕਹਿ ਰਹੇ ਸੀਗੇ ਕਿ ਮੂੜ ਮੱਤ ਨੇ ਇਹ, ਇਹ ਜੱਟ ਬੂਟ ਨੇ, ਤਾਂ ਉਹਨਾਂ ਨੇ ਆ ਕੇ CCTV ਵੀ ਲਾਤੇ, ਉਹਨਾਂ ਨੇ ਆ ਕੇ ਪਿੱਛੇ ਆਪਣਾ ਪੂਰਾ ਇੱਕ ਕਹਿ ਲਓ ਕਿ ਇੱਕ ਵਿਊ ਜਿਹੜਾ ਸਾਰਾ ਸਭ ਕੁਝ ਇੱਥੇ ਇਨਫੋਰਮੇਸ਼ਨ ਮਿਲ ਰਹੀ ਹੈ, ਡਾਟਾ ਸਾਰਾ ਹੈ, ਔਰ ਜਿਹੜੇ ਕੋਈ ਜਿਨ੍ਹਾਂ ਨੂੰ ਨਹੀਂ ਪਤਾ ਉਹ ਸਾਵਧਾਨ ਰਹਿਣ, ਜੇ ਕੋਈ ਚੋਰ ਜਾਂ ਕੋਈ ਹੋਰ ਆਏ ਹੈ, ਕਿ ਹੁਣ ਪੂਰੀ ਨਜ਼ਰ ਰੱਖੀ ਜਾ ਰਹੀ ਹੈ।
ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਉਹਨਾਂ ਨੂੰ ਆਪ ਦੱਸਦੇ ਹਾਂ ਕਿ ਤੁਸੀਂ ਇਹਨਾਂ ਨੂੰ ਦੋਸ਼ ਦਿੰਦੇ ਆ, ਵਿੱਚ ਸਾਡੇ ਵੀ ਆਣ ਕੇ ਇੱਧਰ ਗਲਤ ਹੁੰਦੇ ਆ, ਪਰ ਫਿਰ ਵੀ ਅਸੀਂ ਇਸ ਅੰਦੋਲਨ ਨੂੰ ਇੱਕ ਜੰਗ ਸਮਝਦੇ ਆ ਕਿ ਅਸੀਂ ਬਿਲਕੁਲ ਸੂਝ ਸਮਝਦੇ ਅਸੀਂ ਜੰਗ ਫਤਿਹ ਕਰਕੇ ਜਾਵਾਂਗੇ। ਪ੍ਰਮਾਤਮਾ ਜੇ ਸਾਨੂੰ ਭੇਜਣਾ ਚਾਹਵੇ ਘਰ ਜਾਵਾਂਗੇ, ਨਹੀਂ ਤਾਂ ਅਸੀਂ ਇੱਥੇ ਰਵਾਂਗੇ।
ਪਰਿਵਾਰ ਪਿੱਛੇ?
ਪਰਿਵਾਰ ਮੇਰਾ ਜੀ 2 ਦਿਨ ਬਾਅਦ ਮੈਨੂੰ ਮਿਲਣਾ, ਬੇਟਾ ਮੇਰਾ ਆ ਰਿਹਾ ਆ। ਅੱਛਾ। ਤੇ ਉਹਨੂੰ ਛੁੱਟੀਆਂ ਸੀਗੀਆਂ, ਉਹ ਹੁਣ 2 ਦਿਨ ਵਾਸਤੇ ਉਹਨਾਂ ਨੇ ਰਹਿਣਾ। ਮੇਰੀ ਵਾਈਫ ਤੇ ਮੇਰੀ ਬੇਟੀ ਆ ਮਗਰ, ਤੇ ਉਹਨਾਂ ਨੇ ਵੀ 2-4 ਦਿਨਾਂ ਦੇ ਵਿੱਚ ਕਹਿੰਦੇ ਤੈਨੂੰ ਇੱਥੇ ਹੀ ਮਿਲਣ ਆਉਣਾ, ਉਹ ਆ ਰਹੇ ਆ।
ਯਾਦ ਨਹੀਂ ਆਉਂਦੀ ਤੁਹਾਨੂੰ?
ਨਹੀਂ, ਦੇਖੋ, ਜਦੋਂ ਅਸੀਂ ਘਰ-ਬਾਰ ਮੈਂ ਛੱਡ ਕੇ ਹੀ ਆਇਆ ਸੀ, ਪਹਿਲਾਂ ਹੀ ਦੱਸ ਕੇ ਆਇਆ ਸੀ ਉਹਨਾਂ ਨੂੰ ਤੇ ਆਪਾਂ ਅੰਦੋਲਨ 'ਚ ਚੱਲੇ ਆ, ਤੇ ਯਾਦ ਉਹਨਾਂ ਨੂੰ ਵੀ ਆਉਂਦੀ, ਮੈਨੂੰ ਵੀ ਆਉਂਦੀ ਆ, ਪਰ ਨਹੀਂ, ਹੁਣ ਆਪਾਂ ਜਿਹੜੀ ਸਾਡੀ ਸਿਹਤ ਆ, ਜੋ ਸਾਡੇ ਗੁਰੂ ਮਹਾਰਾਜ ਨੇ, ਬਿਲਕੁਲ, ਬਿਲਕੁਲ, ਲੇਕਿਨ ਦੇਖੋ, ਉਹਨਾਂ ਦੀ ਸੋਚ ਸਾਡੇ ਨਾਲੋਂ ਬਹੁਤ ਵੱਡੀ ਸੀਗੀ, ਸਾਡੀ ਇੰਨੀ ਸੋਚ ਨਹੀਂ ਹੈਗੀ। ਸਾਡੇ ਵਿੱਚ ਕੁਝ ਖਿੱਚਾਂ ਹੈਗੀਆਂ, ਕੋਈ ਦੁਨਿਆਵੀ ਗੱਲਾਂ ਹੈਗੀਆਂ, ਜਿਹਦੇ ਕਰਕੇ ਸਾਨੂੰ ਪਿੱਛੇ ਫੋਨ ਕਰਨੇ ਪੈਂਦੇ ਆ, ਕੋਈ ਬਿਜ਼ਨਸ ਆ, ਜਿਨ੍ਹਾਂ ਕਰਕੇ ਸਾਨੂੰ ਪਿੱਛੇ ਦੇਖਣਾ ਪੈਂਦਾ ਆ। ਪਰ ਫਿਰ ਵੀ ਅਸੀਂ ਇਸ ਅੰਦੋਲਨ ਨੂੰ ਪਹਿਲ ਦਿੱਤੀ ਆ, ਪਿੱਛੇ ਜਿਹੜੇ ਕੰਮ ਆ ਉਹਨਾਂ ਨੂੰ ਤੀਜੀ ਚੌਥੀ ਜਗ੍ਹਾ ਰੱਖਿਆ ਕਿ ਤੁਹਾਨੂੰ ਬਾਅਦ 'ਚ ਦੇਖਾਂਗੇ, ਪਹਿਲਾਂ ਸਾਡੇ ਲਈ ਅੰਦੋਲਨ ਹੈ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਪਿੱਛੋਂ?
ਮੈਂ ਵੈਸੇ ਜਲੰਧਰ ਦਾ ਰਹਿਣ ਵਾਲਾ, ਭੋਗਪੁਰ ਦੇ ਨਾਲ ਮੇਰਾ ਛੋਟਾ ਜਿਹਾ ਪਿੰਡ ਹੈ ਚੱਕ ਝੰਡੂ, ਉਸ ਪਿੰਡ ਦਾ ਮੈਂ ਰਹਿਣ ਵਾਲਾ ਆ। ਮੈਂ ਇੱਥੇ ਵੀ ਖੇਤੀ ਕਰਦਾ ਆ, ਆਪਣੇ ਪਿੰਡ ਵੀ, ਹੁਸ਼ਿਆਰਪੁਰ ਵੀ ਮੈਂ ਜ਼ਮੀਨ ਲਈ ਆ, ਮਹਾਰਾਜਾ ਰਣਜੀਤ ਸਿੰਘ ਦਾ ਕੁੜਮ ਸਾਹਿਬ ਸੀਗੇ, ਉੱਥੇ ਮੇਰੀ ਆੜ੍ਹਤ ਚੱਲਦੀ ਆ।
ਹੋਰ ਸਾਰਾ ਕੁਝ ਪਿੱਛੇ ਛੱਡ ਕੇ ਉਦੋਂ ਦਾ ਕੋਈ
ਸਾਰਾ ਕੁਝ ਆੜ੍ਹਤ ਮੇਰਾ ਸੀਜ਼ਨ ਚੱਲ ਰਿਹਾ ਸੀ ਹੁਣ, ਕਣਕ ਦਾ ਸੀ, ਆਪਣੇ ਝੋਨੇ ਦਾ ਸੀਜ਼ਨ ਸੀਗਾ, ਮੇਰੀਆਂ ਪੇਮੈਂਟਾਂ ਲੈਣ ਵਾਲੀਆਂ ਸੀਗੀਆਂ, ਸਾਰਾ ਕੰਮ ਉਦਾਂ ਹੀ ਸੀਗਾ। ਉੱਥੇ ਮੇਰਾ ਕੰਮ ਜਿਹੜੇ ਉੱਥੇ ਦੇ ਇਹ ਆਪਣੇ ਖੇਤੀਬਾੜੀ ਵਾਲੇ ਮੇਰੇ ਬੰਦੇ, ਮੇਰੇ ਜ਼ਿਮੀਂਦਾਰ, ਉਹਨਾਂ ਨੇ ਮੇਰਾ ਸਹਿਯੋਗ ਦਿੱਤਾ, ਮੇਰੇ ਜਿਹੜੇ ਆੜ੍ਹਤੀ ਭਰਾ ਸੀ।
ਕਿਆ ਬਾਤ ਹੈ, ਬਹੁਤ। ਔਰ ਇਹ ਸਾਰੇ ਤਮਾਮ ਇਹ ਲੋਕ ਯੋਧੇ ਨੇ ਜੋ ਪਰਦੇ ਦੇ ਪਿੱਛੇ ਰਹਿ ਜਾਂਦੇ, ਅਕਸਰ ਤਸਵੀਰਾਂ ਤੇ ਮੂਹਰੇ ਨਹੀਂ ਆਉਂਦੇ ਇਹ। ਔਰ ਖਾਸ ਤੌਰ ਤੇ ਇੱਕ ਇਹ ਵੀ ਹੈ ਕਿ ਕਈ ਵਾਰ ਕੋਈ ਮੀਡੀਆ ਵਾਲਿਆਂ ਨਾਲ ਤਕਰਾਰ ਹੋ ਜਾਂਦੀ ਹੈ ਜਾਂ ਕੁਝ ਗੱਲਾਂ ਹੋ ਜਾਂਦੀ।
ਸਤਿਕਾਰਯੋਗ ਹੈ ਕਿ ਸਾਨੂੰ ਉਹਨਾਂ ਨੇ ਇੱਥੇ ਤੱਕ ਪਹੁੰਚਾਇਆ, ਕਿਉਂਕਿ ਉਹਨਾਂ ਨੂੰ ਬਾਹਰਲੇ ਮੁਲਕਾਂ 'ਚ ਜਿਹੜੇ ਸਾਡੇ ਭਰਾਵਾਂ ਨੂੰ ਨਹੀਂ ਪਤਾ ਲੱਗਦਾ ਸੀ, ਉਹ ਮੀਡੀਆ ਰਾਹੀਂ ਪਤਾ ਲੱਗਾ। ਇਹ ਅੰਦੋਲਨ ਜਾਂ ਕੋਈ ਬਜ਼ੁਰਗ ਆ, ਉਹਨੂੰ ਇਦਾਂ ਦੇ ਕੁਐਸਚਨ ਕਰਦੇ ਆ ਕਿ ਉਹਨੂੰ ਵਿਚਾਰੇ ਨੂੰ ਨਹੀਂ ਪਤਾ। ਇੱਥੇ ਏਜੰਡਾ ਇਹੀ ਆ, ਤਿੰਨ ਆਰਡੀਨੈਂਸ।
ਬਾਕੀ ਜਿਹੜਾ ਕੰਮ ਆ ਉਹ ਸਾਡਾ ਪੰਜਾਬ ਦਾ ਆ, ਉਹ ਸਾਡੀਆਂ ਪੰਜਾਬ ਦੀਆਂ ਸਰਕਾਰਾਂ ਨੇ ਸਾਡੇ ਨਾਲ ਕਸਮਾਂ ਖਾਧੀਆਂ ਆ। ਇਹ ਅਸੀਂ ਤਿੰਨ ਆਰਡੀਨੈਂਸ ਸਾਡੇ ਦਿੱਲੀ ਤੱਕ ਸਾਨੂੰ ਲਿਆਏ ਆ। ਜਦੋਂ ਸਾਡੇ ਆਰਡੀਨੈਂਸ ਮਾਫ ਹੋ ਜਾਣਗੇ, ਉਹ ਵਾਪਸ ਲੈ ਲਊਗਾ, ਫਿਰ ਅਸੀਂ ਪੰਜਾਬ 'ਚ ਘਰ ਨਹੀਂ ਜਾਣਾ। ਕਿ ਅਸੀਂ ਵੀ ਇੱਥੇ ਬੈਠੇ ਆ, ਸਾਨੂੰ ਪਤਾ ਕਿ ਸਾਡੇ ਜਿਹੜੇ ਮੀਡੀਆ ਵਾਲੇ ਭਰਾ ਆ, ਜਿੱਦਾਂ ਜਿੱਦਾਂ ਅਸੀਂ ਸ਼ੰਭੂ ਬਾਰਡਰ ਤੋਂ ਤੁਰੇ ਆ, ਉਦਾਂ ਹੀ ਮੀਡੀਆ ਸਾਨੂੰ ਗਾਂਹ ਤੱਕ ਦਿਖਾਉਂਦਾ ਆ। ਜਿੰਨਾ ਬੇਨਤੀ ਕਰਦਾ ਕਿ ਸੱਚ ਹੀ ਦਿਖਾ ਲਓ, ਫੇਕ ਨਿਊਜ਼ ਅਸੀਂ ਜਦੋਂ ਦੇ ਆਜ਼ਾਦ ਹੋਏ ਆ, ਅਸੀਂ ਫੇਕ ਦੇ ਮਗਰ ਲੱਗੇ ਰਹੇ ਆ, ਪਰ ਹੁਣ ਇਹ ਮੌਕਾ ਲੱਗਾ ਆ। ਜੇ ਤੁਸੀਂ ਹੁਣ ਵੀ ਨਾ ਸੱਚ ਦਿਖਾ ਲਿਆ, ਆਉਣ ਵਾਲੀਆਂ ਨਸਲਾਂ ਤੁਹਾਡੀਆਂ ਕਦੀ ਤੁਹਾਨੂੰ ਮਾਫ ਨਹੀਂ ਕਰਨਗੀਆਂ।
ਬਹੁਤ ਨਹੀਂ ਜਾ ਰਹੇ ਆਪਣੇ, ਔਰ ਰਾਤ ਦੀ ਸਿਕਿਉਰਿਟੀ ਹੋਵੇ ਚਾਹੇ ਦਿਨੇ, ਸਟੇਜ ਦਾ ਸਾਰਾ ਸੰਚਾਲਨ ਤੋਂ ਲੈ ਕੇ ਹਰੇਕ ਚੀਜ਼ ਨੂੰ ਮੈਨੇਜ ਕਰਨਾ, ਤਾਂ ਇਸ trali ਤੋਂ ਇਹ ਵੀ ਇਤਿਹਾਸ ਦੇ ਨਾਲ।